ਬਾਬਾ ਜੀ, ਮੇਰੇ ਪਰਸ ਦੇ ਵਿੱਚ ਸੀਗਾ, ਮੇਰਾ ਪਰਸ ਚੱਕ ਕੇ ਲੈ ਗਏ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਇੱਕ ਮਿੰਟ ਠਹਿਰੋ ਜਰਾ।
ਹਾਂਜੀ।
ਮੇਰਾ ਪਰਸ ਚੱਕ ਕੇ ਲੈ ਗਏ, ਉੱਥੇ ਵੀ ਮੇਰਾ ਲਾਇਸੈਂਸ ਹੈ।
ਤੁਹਾਡਾ ਕੀ ਨਾਮ ਹੈ ਜੀ?
ਆਪਣਾ ਕੀ ਤੇਰਾ ਨਾਮ?
ਤੁਹਾਡਾ ਕੀ ਨਾਮ ਕੀ ਹੈ ਤੁਹਾਡਾ ਜੀ?
ਨਾਮ ਦੱਸ।
ਕਿਹੜੇ ਦਲ ਤੋਂ ਆ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ, ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਆਇਆ ਅ, ਆਪਣੇ ਮਾਲਪੁਰ ਤੋਂ।
ਮਾਲਪੁਰ ਤੋਂ। ਤੇ ਫਗਵਾੜੇ ਕੀ ਕਰਨ ਆਏ ਸੀ?
ਮੈਂ ਇੱਥੇ ਹੋਟਲ 'ਚ ਰਹਿਣਾ, ਮੇਰੇ ਘਰ ਵਿੱਚ ਜਗ੍ਹਾ ਹੈ ਨਹੀਂ।
ਤੂੰ ਜਾਣ ਦੀ ਜ਼ਿਆਦਾ।
ਅੱਛਾ।
ਤੈਨੂੰ।
ਹਾਂਜੀ।
ਤੇ ਤੁਹਾਡੇ ਨਾਲ ਕੋਈ ਕੋਈ ਲੇਡੀਜ਼ ਵੀ ਦੱਸਦੇ ਪਏ ਆ?
ਹਾਂਜੀ, ਮੇਰੇ ਕੋਲ ਲੇਡੀ ਸੀਗੀ ਮੇਰੇ ਨਾਲ।
ਅੱਛਾ, ਉਹ ਕੌਣ ਆ?
ਉਹ ਸਾਡੇ ਜਾਣ ਪਛਾਣ ਵਾਲਿਆਂ ਦੀ ਲੇਡੀ ਹੈ ਜੀ।
ਅੱਛਾ ਜੀ।
ਹਾਂਜੀ।
ਬਾਬਾ, ਇੱਕ ਪਿਸਟਲ ਵੀ ਆ ਤੁਹਾਡੇ ਕੋਲ ਕੋਈ ਨਿਕਲਿਆ?
ਨਹੀਂ ਜੀ, ਮੇਰਾ ਉਹ ਪੇਜ ਕਬਜ਼ਾ ਜੀ।
ਹਾਂਜੀ।
ਮੇਰਾ ਪੇਜ ਕਬਜ਼ਾ, ਪਿਸਤੌਲ ਬਿਲਕੁਲ ਨਹੀਂ ਹੈ।
ਸਸਤਾ ਦੂਜਾ।
ਇੱਕ ਮਿੰਟ ਠਹਿਰੋ ਜਰਾ, ਇੱਕ ਮਿੰਟ ਦਿਖਾ ਦਿਆਂ।
ਦਿਖਾ ਦਿੰਦੇ, ਤੂੰ ਜ਼ਿਆਦਾ ਨਾ।
ਮੈਂ ਦਿਖਾ ਦਿਆਂ ਇੱਕ ਮਿੰਟ।
ਤੈਨੂੰ ਦਿਖਾ ਦਿੰਦੇ ਉਹਨੂੰ।
ਬਾਬਾ, ਤੁਸੀਂ ਇਦਾਂ ਨਾ ਕਰੋ, ਧੱਕਾ ਨਾ ਕਰੋ ਨਾ, ਤੁਸੀਂ ਧੱਕਾ ਨਾ ਕਰਦੇ।
ਮੈਂ ਦਿਖਾ ਦਿਆਂ ਇੱਕ ਮਿੰਟ।
ਛੱਡ ਦਿਓ, ਤੁਸੀਂ ਉਹਨੂੰ ਛੱਡ ਦਿਓ।
ਨਹੀਂ ਨਹੀਂ, ਆਹ ਦੇਖੋ ਪੇਜ ਕਬਜ਼ਾ, ਪਿਸਤੌਲ ਨਹੀਂ ਹੈ।
ਤੁਹਾਡੇ ਕੋਲ
ਦਿਖਾ ਦੇ ਮੈਨੂੰ। ਪਤਾ ਪੇਜ ਕਬਜ਼ਾ।
ਕੱਢ ਕੇ ਦਿਖਾ ਦਿਓ।
ਭਾਈ,
ਕੱਢ ਕੇ
ਮੈਨੂੰ ਪਤਾ ਪੇਜ ਕਬਜ਼ਾ ਉਹ।
ਦਿਖਾਓ।
ਹਾਂ, ਪੇਜ ਕਬਜ਼ਾ ਹੈ।
ਮੈਨੂੰ ਪਤਾ ਆ ਪੇਜ ਕਬਜ਼ਾ, ਇੱਥੋਂ ਦਿਸਦਾ ਪਿਆ, ਇੱਥੋਂ ਮੋਰੇ।
ਪੇਜ ਕਬਜ਼ਾ ਇਹ।
ਉਹ ਪਤਾ ਆ ਤੇ ਦੱਸਾਂ।
ਹਾਂ, ਆਹ ਪੇਜ ਕਬਜ਼ਾ ਜੀ, ਆਹ ਕੱਢ ਕੇ ਦਿਖਾ ਲਓ।
ਇਹ ਪਿਸਟਲ ਇਹ ਪਿਸਟਲ ਦੇ ਕਵਰ ਚ ਕਾਹਦੇ ਪਾਇਆ ਜੀ ਤੁਸੀਂ?
ਇਹਦੇ ਵਿੱਚ ਮੈਨੂੰ ਮਿਲਿਆ ਇੱਦਾਂ।
ਨਹੀਂ, ਪਿਸਟਲ ਦੇ ਕਵਰ ਚ ਨਾਲ ਗੋਲੀਆਂ ਪਾਈਆਂ, ਕਾਹਦੇ ਪਾਈਆਂ ਆ?
ਇਹ ਏਦਾਂ ਹੀ ਮਿਲਿਆ ਮੈਨੂੰ ਇਹ ਜੀ।
ਇਹਦਾ ਕੋਈ ਲਾਇਸੈਂਸ ਹੈਗਾ ਤੁਹਾਡੇ ਕੋਲ?
ਮੇਰੇ ਕੋਲ ਲਾਇਸੈਂਸ ਨਹੀਂ ਹੈ, ਨਾ ਇਹ
ਤੁਸੀਂ ਆ ਉੱਪਰ ਲਿਖਿਆ ਗੱਡੀ ਦੇ, ਕਿਹਦੇ ਵੱਲੋਂ ਲਿਖਾਇਆ ਗਿਆ ਆ?
ਤਰਨਾ ਦਲ।
ਤਰਨਾ ਦਲ ਦਾ ਕੌਣ ਆ?
ਬਾਬਿਆਂ ਨਾਲ ਗੱਲ ਕਰਾਓ।
ਉਹ ਕੌਣ ਆ? ਉਹਨਾਂ ਨਾਲ ਤੁਹਾਡਾ ਹੈਗਾ ਬਾਬਿਆਂ ਨਾਲ?
ਮੇਰੇ ਕੋਲ ਲਾਇਸੈਂਸ ਹੈਗਾ, ਮੇਰਾ ਬਟੂਆ ਚੱਕ ਕੇ ਲੈ ਗਿਆ ਇੱਥੋਂ।
ਨਹੀਂ ਨਹੀਂ, ਜਿਹੜਾ ਤੁਸੀਂ ਉੱਪਰ ਲਿਖਾਇਆ ਬਾਬਾ ਜੀ ਤਰਨਾ ਦਲ ਦਾ।
ਮੇਰਾ ਇੱਥੋਂ ਬਟੂਆ ਚੱਕ ਕੇ ਲੈ ਗਿਆ ਸਾਰਾ ਪਰਸ, ਉਹਦੇ ਵਿੱਚ ਮੇਰਾ ਬਟੂਆ ਉਹਦੇ ਵਿੱਚ ਮੇਰੇ ਕਾਰਡ, ਉਹਦੇ ਵਿੱਚ ਮੇਰੇ ਪੈਸੇ, ਉਹਦੇ- ਇੱਕ ਮਿੰਟ, ਇੱਕ ਮਿੰਟ, ਉਹਦੇ ਵਿੱਚ ਮੇਰੇ ਮੇਰਾ ਲਾਇਸੈਂਸ ਉਹਦੇ ਵਿੱਚ ਆ।
ਜਿਹੜਾ ਤੁਸੀਂ ਉੱਪਰ ਲਿਖਾਇਆ ਉਹਦੇ ਜਿਹੜਾ ਤੁਸੀਂ ਜਿਹੜਾ ਤੁਸੀਂ ਲਿਖਾਇਆ ਉਹਦੇ ਬਾਰੇ ਜਾਣਕਾਰੀ ਦਿਓ।
ਇੱਥੋਂ ਮੇਰਾ ਇਹ ਚੱਕ ਕੇ ਲੈ ਗਿਆ ਇਹ ਪਰਸ।
ਕੌਣ ਚੱਕ ਕੇ ਲੈ ਗਿਆ?
ਇਹ ਬੰਦੇ।
ਕਿਹੜੇ ਬੰਦੇ ਲੈ ਗਏ?
ਇਹ ਬੰਦੇ।
ਤੇ ਤੁਸੀਂ ਇੱਥੇ ਇੱਥੇ ਗੱਡੀ ਰੋਕੀ?
ਇਹਨਾਂ ਨੇ ਮੇਰੀਆਂ ਸੱਟਾਂ ਮਾਰੀਆਂ ਇੱਥੇ, ਮੈਨੂੰ ਗੱਲ ਕਰਨ।
ਉਹ ਜਰਾਬ ਪੀਤੀ।
ਇੱਕ ਮਿੰਟ, ਇੱਕ ਮਿੰਟ, ਮੈਂ ਬੀਅਰ ਇੱਕ ਪੀਤੀ ਹੈ, ਮੈਂ ਮੰਨਦਾ।
ਤੁਸੀਂ ਸ਼ਰਾਬ ਵੀ ਕੋਈ ਪੀਤੀ? ਕਹਿੰਦੇ ਸ਼ਰਾਬ ਦਾ ਸੇਵਨ ਬੀਅਰ ਪੀਤੀ ਆ?
ਮੈਂ ਗਲਤ ਮੰਨ- ਮੈਂ ਗਲਤੀ
ਬਾਬਾ, ਤੁਸੀਂ ਐਡਾ ਵੱਡਾ ਨਾਂ ਲਿਖਾ ਕੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ, ਕਿੰਨੀ ਸੋਹਣੀ ਗੱਲ ਆ।
ਮੈਂ ਗਲਤੀ ਮੰਨਦਾ, ਮੇਰੀ ਗਲਤੀ ਹੈ।
ਤੇ ਗਲਤੀ, ਤੁਸੀਂ ਸੂਝਵਾਨ ਬੰਦੇ ਹੋ, ਪੜ੍ਹੇ ਲਿਖੇ ਲੱਗਦੇ ਆ।
ਮੈਂ ਗਲਤੀ ਮੰਨਦਾ ਇਸ ਚੀਜ਼ ਦੀ।
ਇੱਕ ਤੁਸੀਂ ਬਾਣਾ ਪਾਇਆ ਤੇ ਬਾਣਾ ਪਾ ਕੇ ਤੁਸੀਂ ਇਹ ਗਲਤੀਆਂ ਕਰਦੇ ਆ।
ਮੈਂ- ਮੈਂ- ਮੈਂ ਇਸ ਗਲਤੀ ਮੰਨ- ਇਸ ਗਲਤੀ ਗਲਤੀ ਮੰਨਦਾ ਮੈਂ। ਮੇਰਾ ਬਟੂਆ ਚੱਕ ਕੇ ਲਗਾਇਆ, ਉਹਦੇ ਵਿੱਚ ਸਭ ਕੁਝ ਹੈ, ਮੇਰਾ ਲਾਇਸੈਂਸ ਵੀ ਉਹਦੇ ਵਿੱਚ ਆ। ਠੀਕ ਹੈ ਜੀ। ਬਾਬਾ ਆਪਣੇ ਕੀ ਉਹਨਾਂ ਦਾ-
ਤੁਸੀਂ ਉਹਨਾਂ ਜਿਨ੍ਹਾਂ ਨਾਲ ਇਹ ਕਹਿ ਰਹੇ ਗੱਲ ਕਰਾ ਸਕਦੇ ਤੁਸੀਂ ਉਹਨਾਂ ਨਾਲ ਕਿ ਨਹੀਂ?
ਮੇਰਾ ਲਾਇਸੈਂਸ ਤੇ ਮੈਂ ਗੱਲ
ਨਹੀਂ, ਲਾਇਸੈਂਸ ਤੇ ਨਹੀਂ, ਤੁਹਾਨੂੰ ਮੋਬਾਈਲ ਤਾਂ ਤੁਹਾਡੇ ਕੋਲ ਹੀ ਹੈ, ਮੋਬਾਈਲ ਤੇ ਗੱਲ ਤੇ ਕਰਾ ਸਕਦੇ ਆ।
ਮੇਰੇ ਕੋਲ ਮੋਬਾਈਲ ਨਹੀਂ, ਉਹ ਹੀ ਚੱਕ ਕੇ ਲੈ ਗਿਆ ਇੱਥੋਂ।
ਨਹੀਂ, ਮੋਬਾਈਲ ਤੁਹਾਡਾ
ਇੱਥੋਂ ਚੱਕ ਕੇ ਲੈ ਗਏ ਉਹ ਵੀ ਗੱਡੀ 'ਚ।
ਨਹੀਂ, ਹੁਣ ਸਾਰਾ ਕੁਝ ਚੱਕ ਹੋ ਗਿਆ ਜੀ।
ਹਾਂ, ਇਹ ਦੇਖ ਲਓ, ਮੇਰੀ ਗੱਡੀ 'ਚ ਦੇਖ ਲਓ, ਮੈਂ ਇੱਥੇ ਤੁਹਾਡੇ ਕੋਲ ਬੈਠਾ।
ਆਪਣੀ ਜੇਬ 'ਚ ਦੇਖੋ।
ਆਹ ਦੇਖ ਲਓ ਮੇਰੀ ਜੇਬ 'ਚ।
ਸੋਹਣੀ ਵਾਲੇ ਬੰਦੇ ਨਾਲ ਗੱਲ ਕਰਾ, ਮੁੱਖ ਸੇਵਾਦਾਰ ਜਿਹੜਾ ਹੈਗਾ, ਕਰਾਓ ਗੱਲ।
ਪਿੰਡ ਦੇ ਕਿਸੇ ਬੰਦੇ ਨਾਲ ਗੱਲ ਕਰਾਓ, ਉਹ ਪਿੰਡ ਵਾਲੇ ਨਾਲ ਗੱਲ ਕਰਾਓ।
ਹਾਂਜੀ, ਬਿਲਕੁਲ। ਹਾਂਜੀ ਭਾਈ, ਨਹੀਂ ਭਾਈ, ਕੀ ਮਾਮਲਾ ਹੈ ਸਾਰਾ ਭਾਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਨੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ, ਸਾਰੇ ਉਹ ਆਪਣੇ ਗੱਡੀ ਦੇ ਵਿ- ਵਿੱਚ ਬੈਠ ਕੇ ਸ਼ਰਾਬ, ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜੋ ਅਸੀਂ ਇੱਥੇ ਪਹੁੰਚੇ ਆ ਤੇ ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਦੇ ਨਾਲ ਇੱਕ ਆ ਜਿਹੜੀ ਆ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ, ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ।
ਸਾਡੇ ਨਾਲ ਸਾਨੂੰ ਪਏ ਇੱਥੇ ਆ ਕੇ ਤੁਸੀਂ ਕਿੱਦਾਂ ਹੈਗਾ?
ਤੁਹਾਡੇ ਨਾਲ ਹੱਥੋਂ ਪਾਈ ਹੋਏ।
ਹਾਂਜੀ।
ਇੱਕ ਮਿੰਟ ਜੀ, ਤੁਸੀਂ ਬੋਲੋ ਨਾ ਜੀ।
ਤੁਹਾਡੇ ਕੋਲ ਬਾਅਦ ਚ ਪੁੱਛਿਆ ਜਾਊਗਾ ਜਿਹੜੀ ਗੱਲ।
ਜਦੋਂ ਮੈਂ ਪੁੱਛਿਆ ਬਾਅਦ ਚੋਂ ਜਨਾਨੀ ਜਦੋਂ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ। ਇਹ ਕਹਿੰਦਾ ਜੀ ਮੈਂ ਹੋਟਲਾਂ 'ਚ ਠਹਿਰਦਾ ਵਾਂ, ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਬਾਣੇ ਦੀ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ, ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ। ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ ਜੀ।
ਬਾਈ ਜੀ, ਇਹ ਤੇ ਆਪ ਹੀ ਆਪ ਹੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਹੀ ਮੰਨ ਗਏ ਆ।
ਮੰਨ ਗਿਆ ਜੀ, ਮੰਨ
ਹਾਂ, ਇਹ ਗਲਤੀ ਮੰਨਦੇ ਪਏ ਆ।
ਪੁੱਛੋ ਇਹ ਥੋਥਣਾ ਰੋਡ ਤੋਂ, ਥੋਥਣਾ ਰੋਡ ਤੋਂ।
ਮੇਰੀ ਬੇਨਤੀ ਸੁਣਿਓ। ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ। ਮੈਂ ਮੈਂ ਇਸ ਚੀਜ਼ ਦੀ
ਸੱਚ ਦੱਸ, ਸੱਚ। ਉਧਰ ਸੱਚ ਦੱਸ ਕੀ ਹੋਇਆ ਵਾ।
ਤੁਸੀਂ ਬਾਬਾ ਇੱਕ ਲੇਡੀਜ਼ ਨੂੰ ਨਾਲ ਲੈ ਕੇ ਆਏ ਆ, ਇਹ ਕਦ ਲੈ ਕੇ ਆਏ ਸੀ?
ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਜਿਹੜੇ ਇੱਕ ਲੇਡੀਜ਼ ਤੁਹਾਡੇ ਨਾਲ ਹੈ, ਖੇਮਾ ਮੰਗਦੇ, ਤੁਸੀਂ ਲੇਡੀਜ਼ ਤੁਹਾਡੇ ਨਾਲ ਹੈ, ਕਿੱਥੋਂ ਲੈ ਕੇ ਆਏ? ਇਹ ਕਿੱਥੋਂ ਲੈ
ਕੌਣ ਆ ਲੇਡੀਜ਼ ਹੈ ਕੌਣ ਆ? ਇਹ ਸਾਡੇ ਜੀ ਜਾਣ ਪਛਾਣ ਦੇ ਰਿਸ਼ਤੇਦਾਰ।
ਨਹੀਂ, ਉਹਨੇ ਉਹਨੇ ਕਹਿਤਾ ਮੈਨੂੰ ਪੈਸਿਆਂ ਦੇ ਲੈ ਕੇ ਆਂਦੀ, ਮੇਰਾ ਪੈਸੇ ਲੈ ਕੇ ਆਏ ਆ।
ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ। ਮੈਂ
ਨਹੀਂ, ਤੁਹਾਡੀ ਗੱਡੀ 'ਚ ਬੈਠੀ ਆ, ਉਹ ਕਹਿੰਦੀ ਮੈਂ ਚਿਕਨ ਖਾਦਾ, ਤੁਸੀਂ ਸ਼ਰਾਬ ਪੀਤੀ ਆ।
ਮੇਰੀ ਬੇਨਤੀ ਸੁਣੋ, ਮੈਂ ਇਸ ਚੀਜ਼ ਦੀ ਖਿਮਾ ਮੰਗਦਾ, ਜੋ ਮੈਂ ਕੀਤਾ ਮੈਂ ਮੈਂ ਗਲਤ ਕੀਤਾ।
ਤੁਹਾਡੇ ਨਾਲ
ਨਹੀਂ, ਖਿਮਾ ਮੰਗਦੀ ਕਾਹਦੇ ਆ?
ਔਰ ਮੈਂ ਮੇਰੀ ਬੇਨਤੀ ਸੁਣੋ, ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਨਹੀਂ, ਖੇਮਾ ਕਾਹਦੀ ਮੰਗਦੇ ਤੁਸੀਂ?
ਮੈਂ ਜਿਹੜੀ ਬੀਰ ਪੀਤੀ ਆ।
ਹਾਂ, ਬੀਅਰ ਪੀਤੀ ਜਿਹੜੀ।
ਮੈਂ ਦੇਖੋ, ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ ਗਲੇ ਛਕਣ ਦਾ, ਠੀਕ ਹੈ ਜੀ।
ਚੱਲ ਜਾ।
ਤੇ ਇੱਕ ਵਿੱਕੀ ਬਾਈ
ਤੂੰ ਮਾਰਨ ਲੱਗਾ ਤੱਕੋ ਫੜੀ ਆ।
ਆਹ ਦੇਖੋ ਮੇਰੇ ਸੱਟਾਂ ਮਾਰੀਆਂ।
ਮਾਰਨ ਲੱਗਾ ਸਾਰਿਆਂ ਨੂੰ ਘੁਮਾ ਕੇ ਸੀ।
ਆਹ ਦੇਖੋ ਮੇਰੇ ਸੱਟਾਂ ਮਾਰੀਆਂ, ਆਹ ਦੇਖੋ, ਆਹ ਦੇਖੋ, ਇਹ ਸੱਟਾਂ ਮਾਰੀਆਂ ਇਹਨਾਂ ਨੇ। ਠੀਕ ਹੈ ਜੀ।
ਸੱਟਾਂ ਖਾਣ ਵਾਲੇ ਕੰਮ ਨਾ ਕਰੋ।
ਆ ਕੇ ਤੇ ਲੋਕਾਂ ਲੁੱਟਣ ਵਾਲਾ।
ਇੱਥੋਂ ਜਾ ਕੇ ਲਗਾਇਆ ਮੇਰਾ ਪਰਸ। ਆਹ ਲਓ ਤੁਹਾਨੂੰ ਦੱਸ, ਇੱਕ ਮਿੰਟ।
ਆ ਲਓ, ਪਰਸ ਮਿਲ ਗਿਆ ਜੀ ਤੁਹਾਨੂੰ।
ਇੱਕ ਮਿੰਟ, ਇੱਕ ਮਿੰਟ ਦਿਖਾਉਂਦਾ ਮੈਂ
ਤੇ ਤੁਸੀਂ ਕਹਿੰਦੇ ਚੋਰੀ ਹੋ ਗਿਆ, ਚੋਰੀ ਕਿੱਥੇ ਹੋਇਆ? ਅੰਦਰੋਂ ਮਿਲ ਗਿਆ ਜੀ।
ਆਹ ਦੇਖੋ।
ਤੇ ਹੁਣ ਅੰਦਰੋਂ ਕਿੱਦਾਂ ਮਿਲ ਗਿਆ ਜੀ?
ਬਾਬਾ ਜੀ, ਇਹ ਗੁਰਦੁਆਰਾ ਸਾਹਿਬ ਚੱਲਦਾ ਜੀ। ਹਾਂਜੀ, ਆਹ ਦੇਖੋ।
ਮਨਜੀਤ ਭਾਈ, ਆ ਦੇਖੋ ਮਾੜਾ ਜਿਹਾ।
ਹਲੋ ਭਾਈ। ਉਹ ਭਾਜੀ, ਆ ਦੇਖੋ, ਫੋਨ ਵੀ ਕੋਲ ਆ ਪਰਸ।
ਤੇ ਬਾਬਾ ਜੀ, ਮੋਬਾਈਲ ਵੀ ਤੁਹਾਡੇ ਕੋਲ ਹੈ, ਵੀ ਤੁਸੀਂ ਝੂਠ ਕਾਹਦੇ ਬੋਲਦੇ ਪਏ ਆ?
ਝੂਠ ਨਹੀਂ ਬੋਲਦਾ। ਆਹ ਜੇ
ਸਰਦਾਰ ਜੀ, ਫੋਨ ਵੀ ਤੁਹਾਡੇ ਤੁਹਾਡੇ ਕੋਲ, ਮੋਬਾਈਲ ਵੀ ਤੁਹਾਡੇ ਕੋਲ ਆ।
ਆਹ ਦੇਖੋ ਮੇਰਾ ਲਾਇਸੈਂਸ।
ਮੋਬਾਈਲ ਵੀ ਤੁਹਾਡੇ ਕੋਲ ਹੈ ਨਾ?
ਆਹ ਦੇਖੋ ਮੇਰਾ ਲਾਇਸੈਂਸ।
ਮੋਬਾਈਲ ਤੁਹਾਡੇ ਕੋਲ, ਸੰਸ ਤੁਹਾਡੇ ਕੋਲ, ਸਾਰਾ ਕੁਝ ਹੈਗਾ। ਫਿਰ ਤੁਸੀਂ ਬਾਬਾ ਜੀ ਇਹ ਦੱਸੋ ਵੀ ਝੂਠ ਕਾਹਦੇ ਬੋਲਦੇ ਪਏ ਆ?
ਮੈਂ ਝੂਠ ਨਹੀਂ ਬੋਲਦਾ।
ਤੇ ਤੁਹਾਡੇ ਕੋਲ ਜੋ ਸਾਰਾ ਕੁਝ ਤੁਹਾਡੀ ਗੱਡੀ 'ਚ ਬਰਾਮਦ ਹੋ ਗਿਆ।
ਆਹ ਦੇਖੋ।
ਗੱਲ ਕਰਾਓ ਆਪਣੇ ਕਿਸੇ ਨਾਲ।
ਤੁਸੀਂ ਕਰਾਓ ਫੋਨ ਤੇ ਗੱਲ ਕਰਾਓ ਇਹਨਾਂ ਨਾਲ, ਕਹਿੰਦੇ ਗੱਲ ਕਹਿੰਦੇ ਆ ਭਾਈ ਸਾਹਿਬ ਕਹਿੰਦੇ ਗੱਲ ਕਰਾਓ।
ਮੇਰੀ ਐਨਕ ਟੁੱਟ ਗਈ
ਉਹ ਦੁਬਾਰਾ ਦਿਖਾਈਏ ਜੀ, ਉਹ ਫੋਟੋ ਖਿੱਚਣੀ ਉਹਦੀ, ਦਿਖਾਓ।
ਆਹ ਲਓ।
ਭਾਈ ਮਨਜੀਤ ਭਾਈ ਫੜੀ ਜਰਾ।
ਆ ਫੋਨ ਤੇ ਫੋਨ ਹੈ, ਗੱਲ ਕਰੋ ਇਹਦੇ ਨਾਲ।
ਆਹੋ, ਨੰਬਰ ਤੇ ਗੱਲ ਤਾਂ ਕਰੀਏ ਜਿੱਥੋਂ ਲਾਇਸੈਂਸ ਬਣਾਇਆ ਵਾ।
ਭਾਈ, ਮੈਨੂੰ ਇਹਨਾਂ ਨਾਲ ਕੋਈ ਗੱਲਬਾਤ ਨਹੀਂ।
ਆ ਤੁਹਾਡੇ ਕੋਲ ਮੋਬਾਈਲ ਨੰਬਰ ਹੈਗਾ, ਗੱਲ ਕਰਾ ਦਿਓ ਉਹਨਾਂ ਨਾਲ।
ਮੇਰੇ ਕੋਲ ਨੰਬਰ ਨਹੀਂ ਹੈ ਉਹਨਾਂ ਦਾ।
ਫੋਨ ਦੇ ਨੰਬਰ ਹੋਣਾ।
ਇਹ ਜਿਹੜੀ ਤੁਹਾਡੇ ਨਾਲ ਕੁੱਟ ਕਹਿੰਦੇ ਕੁੱਟਿਆ।
ਨਹੀਂ ਇਹ ਨੰਬਰ, ਮੈਂ ਕਿਹਾ ਯਾਰ।
ਫੋਨ ਦੇ ਵਿੱਚ ਨੰਬਰ ਹੈ ਨਹੀਂ ਕਿਸੇ ਦਾ?
ਨਹੀਂ ਹੈ।
ਤੇ ਫੇਰ ਫੋਨ ਕਾਹਲੀ ਰੱਖਿਆ?
ਇਹ ਮੇਰੇ ਆਪਣੇ ਵਾਸਤੇ ਰੱਖਿਆ ਮੈਂ।
ਹੈ।
ਵੀਰ ਜੀ, ਇੱਥੇ ਵੈਪਨ ਦਾ ਨਹੀਂ ਹੈਗਾ ਮੇਰੇ ਖਿਆਲ ਨਾਲ। ਉਹ ਵੀ ਫੜਾਓ।
ਉਹ ਇਹਦਾ ਰੋਜ਼ ਦਾ ਹੀ ਕੰਮ ਹੋ ਗਿਆ ਜੀ। ਇਹਦੇ ਪਿੰਡ 'ਚੋਂ ਮੈਂ ਪ੍ਰੈਸ ਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਇਹਦੇ ਪਿੰਡ 'ਚੋਂ ਵੈਰੀਫਾਈ ਕੀਤਾ ਗਿਆ ਵਾ, ਇਹ ਬੰਦੇ ਦਾ ਰੋਜ਼ ਦਾ ਇਹੀ ਕੰਮ ਹੋ ਗਿਆ ਵੀ ਬਾਣਾ ਪਾ ਕੇ ਸ਼ਰਾਬ ਪੀਣੀ, ਜਨਾਨੀਆਂ ਨੂੰ ਵਰਤਣਾ, ਤੇ ਇਹ ਪ੍ਰੈਸ 'ਚ ਪਾ- ਲਾਣੀ ਆ ਰਿਪੋਰਟ। ਠੀਕ ਹੈ ਜੀ। ਹਾਂ,
ਇਹਦਾ ਕੀ ਨਾਂ ਕੀ ਹੈ ਇਹਦਾ, ਕਿਹੜੇ ਪਿੰਡ ਦਾ ਹੈ?
ਸੁਰਿੰਦਰ ਸਿੰਘ ਆ ਜੀ, ਮੱਗੋ ਪੱਟੀ ਕਹਿੰਦਾ, ਮਾਲਪੁਰ ਦੇ ਕੋਲ ਪਿੰਡ ਆਪਣਾ ਦੱਸਦਾ ਵਾ। ਕੁੱਤਾ ਕਹਿੰਦਾ ਮੈਂ ਇੰਗਲੈਂਡ ਤੋਂ ਆ ਪਿੱਛੋਂ। ਗੁਰਦੁਆਰਾ ਵੀ ਆਪਣਾ, ਪ੍ਰਬੰਧ ਵੀ ਆਪਣਾ ਵਾ, ਕੋਈ ਉੱਚੇ ਕੋਈ ਮੈਂਬਰ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਅਯਾਸ਼ੀ ਆ ਬਸ।
ਹੁਣ ਇਹਨੂੰ ਕੀ ਸਜ਼ਾ ਕੀ ਸਜ਼ਾ ਦਿੱਤੀ
ਗਲਤ ਹੈ ਬਾਬਾ ਜੀ, ਇਹ ਗਲਤ ਹੈ, ਜਾਸੀ ਬਿਲਕੁਲ ਨਹੀਂ ਹੈ।
ਇਹਨੂੰ ਕੀ ਆਯਾਸ਼ੀ ਆ ਜੀ?
ਨਹੀਂ, ਸੌਰੀ, ਬਿਲਕੁਲ ਗਲਤ ਹੈ ਇਹ।
ਇਹ ਅਯਾਸ਼ੀ ਹੈ ਜੀ। ਹੈ
ਫਿਰ ਹੋਰ ਕੀ ਕਰਦੇ ਬਾਬਾ ਜੀ ਤੁਸੀਂ?
ਤੇ ਤੁਸੀਂ ਮਾਰੇ
ਭਾਜੀ, ਇਹਨੂੰ ਕਿਹੜੀ ਸਜ਼ਾ?
ਆ ਲੰਡਨ ਦੇ ਬੰਦੇ ਆਏ, ਦੱਸੋ ਗੱਲ ਕਰੋ।
ਕਿੱਥੇ ਰਹਿੰਦੇ ਆ?
South East, South East Woolwich, Woolwich.
ਕਿਹੜੇ ਗੁਰਦੁਆਰੇ?
ਵੁਲਿਚ।
ਕਿਹੜੇ ਗੁਰਦੁਆਰੇ? ਗੁਰਦੁਆਰੇ ਨਾ ਕਿਹੜੀ road?
Singh Sabha Gurdwara Sahib.
Post code?
ਹਾਂਜੀ।
Post code?
S C ਅਠਾਰਾਂ।
ਹਾਂਜੀ।
ਐਸ ਸੀ ਅਠਾਰਾਂ।
ਬਾਕੀ ਦੇ ਅੱਖਰ?
ਬਾਕੀ ਦਾ ਨਹੀਂ ਮੈਨੂੰ ਪਤਾ।
ਤੇ ਤੂੰ ਗੁਰਦੁਆਰੇ ਕਿੱਧਰ ਰਹਿੰਦੇ, ਤੈਨੂੰ ਪੋਸਟ ਕੋਡ ਹੀ ਨਹੀਂ ਪਤਾ ਤੇਰਾ?
ਯਾਰ, ਐਸ ਸੀ ਅਠਾਰਾਂ ਮੇਸਨ ਸੇਲ ਵੁਲਿਚ।
ਪੋਸਟ ਕੋਡ?
ਮੈਨੂੰ ਪੋਸਟ ਕੋਡ ਦਾ ਨਹੀਂ ਪਤਾ, ਐਸ ਸੀ ਅਠਾਰਾਂ ਹੈ ਬਸ, ਮੈਨੂੰ ਇੰਨਾ ਪਤਾ।
ਉੱਥੇ ਕੀ ਹੈ? ਮੈਂ
ਭਾਜੀ ਇਹਨਾਂ
ਅੱਛਾ, ਮੇਰੀ ਜਾਨ।
ਭਾਜੀ, ਇਹਨਾਂ ਨੂੰ ਹੁਣ ਕੀ ਤੁਹਾਡੇ ਵੱਲੋਂ ਸਜ਼ਾ ਦਿੱਤੀ ਗਈ ਇਹਨਾਂ ਨੂੰ?
ਦੇਖੋ ਜੀ, ਇਹ ਆਪ ਡਿਸਾਈਡ ਕਰੇ, ਤੁਹਾਡੇ ਸਾਹਮਣੇ ਆ ਵੀ ਇਹਨੇ ਗਾਂਹ ਕਿੱਦਾਂ ਚੱਲਣਾ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ।
ਸ਼ਹਿਰ ਨਿੱਕਾ ਜਿਹਾ ਵਾ, ਪਤਾ ਲੱਗ ਜਾਣਾ ਵਾ ਇਹਦੀ ਚੋਰੀ ਦਾ।
ਮੈਂ ਦੱਸਦਾ।
ਅੱਜ ਫਗਵਾੜੇ ਫੜ ਹੋਇਆ, ਕਿਤੇ ਫੜ ਹੋਇਆ।
ਮੈਂ- ਮੈਂ- ਮੈਂ ਦੱਸ- ਮੈਂ ਦੱਸਦਾ।
ਫਿਰ ਤੂੰ ਦੱਸ ਦੇ ਕੀ ਦੇਣਾ ਕੀਤਾ ਜਾਵੇ।
ਮੈਂ ਦੱਸਦਾ ਕਿੱਦਾਂ ਚੱਲਣਾ। ਮੈਂ ਗਲਤੀ ਕੀਤੀ ਆ, ਮੈਂ ਮੁੜ ਕੇ ਗਲਤੀ ਨਹੀਂ ਕਰਦਾ।
ਕੀ ਗਲਤੀ ਕੀਤੀ ਤੁਸੀਂ?
ਮੈਂ ਬੀਰ ਪੀਤੀ ਆ, ਮੈਂ ਕੋਈ ਮੁੜ ਕੇ ਗਲਤੀ ਨਹੀਂ ਕਰਦਾ, ਠੀਕ ਹੈ ਜੀ?
ਕਿੱਥੋਂ, ਕੀ ਨਾਮ ਹੈ ਤੁਹਾਡਾ ਜੀ?
ਸੁਰਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਆਇਆ ਮੱਗੋ ਪੱਟੀ ਤੋਂ।
ਇਹ ਕਿਹੜੀ ਜਗ੍ਹਾ ਪੈਂਦਾ ਜੀ?
ਮਾਲਪੁਰ। ਮੇਰੀ ਜੋੜ ਛੱਡ ਦੇ ਪਲੀਜ਼।
ਛੱਡ ਦਿੰਦੇ ਆ, ਕੀ ਹੋਇਆ? ਛੱਡ ਦਿੰਦੇ, ਛੱਡ ਦਿੰਦੇ, ਉੱਥੇ ਖੜ, ਇਧਰ ਇੰਗਲੈਂਡ ਨਹੀਂ।
ਕੀ ਹੋਇਆ?